ਬਹੁਤ ਬਹੁਤ ਮੁਬਾਰਕਾਂ ਜੀ ਇਸ ਪ੍ਰੋਗਰਾਮ ਦੀਆਂ, ਸਾਲਾਨਾ ਅ, ਭੰਡਾਰੇ ਦੀਆਂ। ਔਰ ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਸਾਡੇ ਸਾਈਂ ਲੋਕ ਸਾਡੇ ਸਮਾਣੇ ਤੋਂ, ਔਰ ਜਿਹੜੇ ਸਾਨੂੰ ਤੁਹਾਡੇ ਆਪ ਜੀ ਦੇ ਦਰਸ਼ਨ ਵੀ ਕਰਾਉਂਦੇ ਆ। ਔਰ ਬਾਬਾ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਉਹਨਾਂ ਦੇ ਦੱਸੇ ਮਾਰਗ ਤੇ ਤੁਸੀਂ ਹਨਾ ਆਏ ਹੋ, ਪਹੁੰਚੇ ਹੋ, ਔਰ ਕਿਹੜੀ ਮਨੋਕਾਮਨਾ ਜਿਹੜੀ ਤੁਹਾਡੀ ਪੂਰੀ ਹੋਈ?
ਸਾਡੀ ਦੀ ਮਨੋਕਾਮਨਾ ਹੁਣ ਸਾਰੀ ਪੂਰੀ ਹੋ ਗਈ ਹੈ। ਬੜੇ ਚਿਰ ਹੋ ਗਏ ਸਾਨੂੰ ਆਂਦੇ ਨੂੰ।
ਜੀ।
ਤੇ ਜਦੋਂ ਦੀ ਮਿਹਰ ਹੋਈ ਏ ਤੇ ਮੇਰੇ ਬੱਚੇ ਦਾ ਵਿਆਹ ਨਹੀਂ ਸੀ ਬਣ ਰਿਹਾ ਤੇ ਮਕਾਨ ਨਹੀਂ ਸੀ ਬਣ ਰਹੇ।
ਓਕੇ।
ਇੱਥੇ ਦਰਬਾਰ 'ਚ ਆ ਕੇ ਮੇਰੀ ਸਰਦਾ ਸਾਰੀ ਪੂਰੀ ਹੋਈ ਤੇ ਮੈਨੂੰ ਬਹੁਤ ਖੁਸ਼ੀ ਹੋਈ।
ਬੋਲ ਸੱਚੇ ਦਰਬਾਰ ਕੀ।
ਲੱਡੂਆਂ ਦੀ ਤਿਆਰੀ ਕਰ।
ਅਸੀਂ ਮਾਲਕ ਦੇ ਚਰਨਾਂ ਦੇ ਵਿੱਚ ਉਹੀ ਚੀਜ਼ ਦਵਾਂਗੇ ਜਿਹੜੀ ਮਾਲਕ ਨੇ ਖੁਦ ਆਪ ਬਣਾਈ ਆ। ਅਸੀਂ ਜਿਹਨੂੰ ਵੀ ਚੀਜ਼ ਦਵਾਂਗੇ, ਬਾਬਾ ਜੀ ਨੂੰ ਯਾਦ ਕਰਕੇ ਜਿਹਨੂੰ ਵੀ ਚੀਜ਼ ਦਵਾਂਗੇ, ਤਾਂ ਅਸੀਂ ਖਵਾਜਾ ਜੀ ਹੀ ਪਿਲਾਵਾਂਗੇ। ਖਵਾਜਾ ਦੇ ਨਾਲ ਜੋ ਵੀ ਕਿਸੇ ਬੱਚੇ ਦੇ ਦਰਦ, ਤਕਲੀਫ ਜੋ ਵੀ ਹੈ, ਕੈਸੀ ਵੀ ਬਿਮਾਰੀ ਹੈ, ਜੋ ਬੱਚਾ ਸੱਚੇ ਦਿਲ ਨਾਲ ਆਏਗਾ, ਅਸੀਂ ਖਵਾਜਾ ਪੜ੍ਹ ਕੇ ਦਵਾਂਗੇ, ਉਹਦੇ ਵਿੱਚ ਹੀ ਮਾਲਕ ਦੀ ਕਿਰਪਾ ਹੋ ਜਾਏਗੀ। ਤੇ ਚਰਨ ਫੜਨ ਤੋਂ ਪਹਿਲੇ ਆਪਣੇ ਮਾਤਾ ਪਿਤਾ ਦੇ ਚਰਨ ਪਕੜੋ, ਮਾਤਾ ਪਿਤਾ ਦੀ ਸੇਵਾ ਕਰੋ, ਠੀਕ ਹੈ ਜੀ। ਮਾਤਾ ਪਿਤਾ ਆਖਰ ਇਸ ਸਥਾਨ ਦੇ ਉੱਤੇ ਬਾਬਾ ਜੀ ਦੇ ਤਰਲੇ ਕਰਦੇ, ਮਿਹਨਤ ਕਰਦੇ ਨੇ ਕਿ ਸਾਡਾ ਬੱਚਾ ਸਾਨੂੰ ਪਾਣੀ ਦਾ ਗਲਾਸ ਵੀ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪਿੰਡ ਰਾਮਪੁਰ ਖੇੜਾ ਤੋਂ, ਜਿੱਥੇ ਕਿ ਅੱਜ ਸਾਲਾਨਾ ਭੰਡਾਰਾ ਕਰਵਾਇਆ ਜਾ ਰਿਹਾ ਹੈ। ਜੇ ਗੱਲ ਕਰੀਏ ਤਾਂ ਇੱਥੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਉਹਨਾਂ ਵੱਲੋਂ ਜਿਹੜਾ ਸਾਲਾਨਾ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਹੈ। ਔਰ ਰਾਮਪੁਰ ਖੇੜਾ ਪਿੰਡ ਭੇਵੇ ਤੋਂ ਜਦੋਂ ਕੁਰੂਕਸ਼ੇਤਰ ਵਾਲੀ ਸਾਈਡ ਜਾਂਦੇ ਹਾਂ ਤਾਂ ਉਸ ਜਗ੍ਹਾ ਦੇ ਉੱਪਰ ਸਥਿਤ ਹੈ। ਔਰ ਇਹ ਬਾਬਾ ਜੀ ਮਾਤਾ ਜੀ ਦੀ ਵੀ ਸੇਵਾ ਕਰਦੇ ਆ।
ਕਾਲੀ ਮਾਤਾ ਦੀ ਵੀ ਸੇਵਾ ਕਰਦੇ ਆ ਔਰ ਨਾਲ ਹੀ ਇਹ ਦਰਬਾਰਾਂ ਦੇ ਉੱਪਰ ਪੀਰਾਂ ਦੀ ਜਿਹੜੀ ਸੇਵਾ ਕਰਦੇ ਆ। ਔਰ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਪੀਰਾਂ ਦੇ ਦਰਬਾਰਾਂ ਦੇ ਉੱਪਰ। ਪੀਰ ਦੇ ਉਸ ਦਰਬਾਰ ਦੇ ਉੱਪਰ ਪੁਰਾਤੱਤਵ, ਬਹੁਤ ਪੁਰਾਤੱਤਵ ਜਗ੍ਹਾ ਹੈ, ਜਿੱਥੇ ਕਿ ਅੱਜ ਮੇਲੇ ਲੱਗੇ ਹੋਏ ਨੇ ਔਰ ਬਾਬਾ ਜੀ ਵੱਲੋਂ, ਸੰਗਤਾਂ ਵੱਲੋਂ ਚਾਦਰਾਂ ਚੜ੍ਹਾਈਆਂ ਜਾ ਰਹੀਆਂ ਨੇ ਇਸ ਮੌਕੇ, ਕਿਉਂਕਿ ਜਿਨ੍ਹਾਂ ਦੇ ਖੁਸ਼ੀਆਂ ਘਰਾਂ ਦੇ ਵਿੱਚ ਆਉਂਦੀਆਂ ਜਾਂ ਜਿਨ੍ਹਾਂ ਨੇ ਸੁੱਖਣਾ ਸੁੱਖੀਆਂ ਹੁੰਦੀਆਂ, ਉਹ ਫਿਰ ਭੰਡਾਰੇ ਦੇ ਦੌਰਾਨ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ, ਚਾਦਰਾਂ ਵੀ ਚੜ੍ਹਾਉਂਦੇ ਆ। ਸੋ ਇਸ ਮੌਕੇ ਸਮਾਣੇ ਤੋਂ ਸਾਡੇ ਪ੍ਰਕਾਸ਼ ਸਾਈਂ ਜੀ ਪਹੁੰਚੇ, ਨਿਸ਼ਾਨ ਉਸਤਾਦ ਨਿਸ਼ਾਨ ਢੋਲੀ ਜੀ ਪਹੁੰਚੇ ਔਰ ਅਸੀਂ ਵੀ ਪ੍ਰੋਗਰਾਮ ਕਵਰੇਜ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸੋ ਬਹੁਤ ਅੱਛਾ ਜਿਹੜਾ ਪ੍ਰੋਗਰਾਮ ਸਾਈਂ ਜੀ ਵੱਲੋਂ, ਬਾਬਾ ਜੰਗੀਰ ਸਿੰਘ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਪੂਰੇ ਪੰਜਾਬ, ਹਰਿਆਣਾ, ਚੰਡੀਗੜ੍ਹ ਔਰ ਸਾਰੇ ਪਾਸਿਓਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਆਓ ਆਪਾਂ ਚੱਲਦੇ ਹਾਂ ਸਿੱਧਾ ਹੀ ਬਾਬਾ ਜੀ ਬਾਬਾ ਜੀ ਦੇ ਦਰਬਾਰ ਤੇ ਖੜੇ ਹਾਂ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਔਰ ਪਿੰਡ ਦਾ ਨਾਮ ਦੱਸੋ, ਫਿਰ ਅੱਗੇ ਆਪਾਂ ਗੱਲ ਕਰਦੇ ਹਾਂ ਜੀ।
ਭਾਈ ਸਾਹਿਬ, ਪਹਿਲੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਪੰਜਾਬ ਤੋਂ ਤੁਸੀਂ ਇੱਥੇ ਇਸ ਚੀਜ਼ ਵਾਸਤੇ, ਇਹਨਾਂ ਬੱਚਿਆਂ ਦੇ ਜੋ ਵੀ ਪ੍ਰੋਗਰਾਮ ਵਾਸਤੇ ਇਸ ਮਾਲਕ ਦੇ ਦਰ ਦੇ ਵਿੱਚ ਤੁਸੀਂ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਸਭ ਤੋਂ ਪਹਿਲੇ ਨੰਬਰ ਤੇ ਜਿਸ ਸਥਾਨ ਤੇ ਅਸੀਂ ਖੜੇ ਹਾਂ, ਪਹਿਲੇ ਮੈਂ ਉਸ ਸਥਾਨ ਦਾ ਨਾਮ, ਟੇਵਾ, ਸਭ ਕੁਝ ਮੈਂ ਦੇਣਾ ਹੈਗਾ। ਬਈ ਪਿੰਡ ਦਾ ਨਾਮ ਤਾਂ ਹੈਗਾ ਰਾਮਪੁਰ ਖੇੜਾ
ਜੀ,
ਤਹਿਸੀਲ ਸਾਡੀ ਪੇਵਾ, ਜ਼ਿਲ੍ਹਾ ਕੁਰੂਕਸ਼ੇਤਰ।
ਹੂੰ
ਔਰ ਜਿਸ ਸਥਾਨ ਤੇ ਆਪਾਂ ਆ ਕੇ ਖੜੇ ਆ, ਜਿਨ ਬੱਚਿਆਂ ਦੀ ਅੱਜ ਦਾ ਸਾਲਾਨਾ ਭੰਡਾਰਾ ਵਗੈਰਾ ਜੋ ਵੀ ਅਸੀਂ ਕਰਵਾ ਰਹੇ ਹੈਗੇ ਆ ਇਹ ਹਰ ਸਾਲ ਹੁੰਦਾ ਹੈ।
ਜੀ,
ਇਹ ਬੱਚੇ ਆ ਕੇ ਆਪਣਾ ਸਭ ਕੁਝ ਕਰਾਉਂਦੇ ਨੇ, ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ, ਜਿਨ੍ਹਾਂ ਦੀ ਸੁਖਨਾ ਪੂਰੀ ਹੋ ਜਾਂਦੀ ਆ।
ਹੂੰ
ਔਰ ਜਿਹੜਾ ਸਥਾਨ ਹੈ, ਜਿਸ ਸਥਾਨ ਤੇ ਅੱਜ ਇਹ ਸੰਗਤ ਖੜੀ ਆ, ਇਹ ਸਥਾਨ ਅੱਜ ਦਾ ਨਹੀਂ ਹੈ, ਇਹ ਸਾਡੇ ਪੁਰਖਾਂ ਦਾ ਸਥਾਨ ਹੈਗਾ, ਉਹਨਾਂ ਦੇ ਹੱਥੋਂ ਬਣੇ ਹੋਏ ਨੇ। ਤੇ ਜਿਹੜੇ ਅੱਜ ਇੰਨੀ ਪੀੜ੍ਹੀਆਂ ਤੇ ਚੱਲ ਕੇ ਤੇ ਅੱਜ ਜੇ ਬਾਬੇ ਦੀ ਰਹਿਮਤਾਂ ਸਾਡੇ ਇੱਕ ਨਦਾਨੀ ਬੱਚਿਆਂ ਦੇ ਉੱਤੇ ਆ ਕੇ ਉਹਨਾਂ ਦੀ ਕਿਰਪਾ ਹੋਈ ਆ, ਜੋ ਆਈ ਸੰਗਤ ਦੀ ਮੁਰਾਦ ਪੂਰੀ ਕਰਦੇ ਪਏ ਨੇ। ਠੀਕ ਹੈ ਜੀ, ਅਸੀਂ ਤਾਂ ਇਹਨਾਂ ਦੇ ਦਾਸ ਹੈਗੇ ਆ। ਅਸੀਂ ਚਾਹੁੰਦੇ ਆ ਜਿੰਨੀ ਵੀ ਸੰਗਤ ਏ ਚੜ੍ਹ ਵੜ ਕੇ ਇਹਦੇ ਦਰ ਤੇ ਆਣ ਔਰ ਬਾਬਾ ਸਭ ਦੀ ਮਨੋਕਾਮਨਾ ਪੂਰੀ ਕਰੇ।
ਸੋ ਬਾਬਾ ਜੀ, ਕਿੰਨੇ ਕੁ ਸਾਲਾਂ ਤੋਂ ਤੁਸੀਂ ਜਿਹੜੀ ਇਸ ਦਰਬਾਰ ਦੀ ਸੇਵਾ ਕਰ ਰਹੇ ਹੋ?
ਦੇਖੋ ਜੀ, ਜਿਸ ਟਾਈਮ ਦਾ ਮੈਂ ਆਪਣੇ ਬਚਪਨ ਤੋਂ ਬਾਹਰ ਆਇਆ, ਉਸੇ ਟਾਈਮ ਮਾਲਕ ਦੀ ਰਹਿਮਤ ਹੋਈ ਹੈ। ਉਸ ਟਾਈਮ ਤੋਂ ਲੈ ਕੇ ਜਿਹੜੀ ਅੱਜ ਇੰਨੀ ਆਪਣੀ ਉਮਰ ਹੋ ਗਈ ਹੈ, ਅਸੀਂ ਇਹਨਾਂ ਦੇ ਚਰਨਾਂ 'ਚ ਜੁੜੇ ਹੋਏ ਹਾਂ। ਇਹਨਾਂ ਦੀ ਰਹਿਮਤ ਆ ਔਰ ਪਰਿਵਾਰ ਤੇ ਕਿਰਪਾ ਹੈ ਜੀ। ਪਰਿਵਾਰ 'ਚ ਸੁੱਖ ਸ਼ਾਂਤੀ ਹੈਗੀ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਇਹਨਾਂ ਨੇ।
ਅਸੀਂ ਇਸੇ ਕਰਕੇ ਇਹਨਾਂ ਦੇ ਸੇਵਾ ਦੇ ਵਿੱਚ ਲੱਗੇ ਹੋਏ ਹਾਂ ਔਰ ਸੇਵਾ ਕਰਦੇ ਰਵਾਂਗੇ। ਜਿੱਥੇ ਵੀ ਅਸੀਂ ਜਾਂਦੇ ਹਾਂ, ਬਹੁਤ ਬਾਬੇ ਨੇ ਜਿਹੜੇ ਗੱਡੀਆਂ 'ਚ ਘੁੰਮਦੇ ਫਿਰਦੇ ਨੇ, ਬਹੁਤ ਫਕੀਰ ਨੇ, ਨਾਮ ਫਕੀਰੀ ਦਾ ਹੈਗਾ ਔਰ ਝੰਡੇ ਲਾਈ ਫਿਰਦੇ ਨੇ, ਕੋਈ ਕਿਸ ਦਾ ਕੋਈ ਕਿਸ ਦਾ।
ਹੂੰ ਜੀ।
ਠੀਕ ਆ ਜੀ, ਝੰਡਾ ਸਿਰਫ ਇੱਕ ਉਹ ਮਾਲਕ ਦਾ ਹੈਗਾ,
ਕਿਆ ਬਾਤ।
ਉਸ ਤੋਂ ਵੱਡਾ ਝੰਡਾ ਕਿਸੇ ਦਾ ਵੀ ਨਹੀਂ ਹੈ। ਅੱਗੇ ਇਨਸਾਨ ਦੀ ਆਪਣੀ ਆਪਣੀ ਮਰਜ਼ੀ ਆ, ਕੋਈ ਮੇਰੇ ਬਾਬਾ ਗੁਰੂ ਨਾਨਕ ਨੂੰ ਮੰਨੇ, ਕੋਈ ਲੱਖਦਾਤਾ ਪੀਰ ਨੂੰ ਮੰਨੇ, ਕੋਈ ਦੇਵੀ ਨੂੰ ਮੰਨੇ, ਜਿਵੇਂ ਜਿਵੇਂ ਬੱਚਿਆਂ ਦੀ ਆਪਣੀ ਆਪਣੀ ਖੁਸ਼ੀ ਹੈ ਜੀ।
ਹਰ ਦੁੱਖ ਜਿਹੜਾ ਹੈ ਇਸ ਜਗ੍ਹਾ ਦੇ ਉੱਪਰ ਸ਼ਰਧਾ ਨਾਲ ਆਉਣ ਨਾਲ ਜਿਹੜਾ ਦੁੱਖ ਤਕਲੀਫਾਂ ਤੋਂ ਰਾਹਤ ਮਿਲਦੀ ਹੈ।
ਦੇਖੋ ਜੀ, ਆਤ ਰਹੇ ਨੇ ਹਰ ਬੱਚਾ ਆਪਣੀ ਤਕਲੀਫ ਵਾਸਤੇ, ਸਭ ਦੀ ਝੋਲੀਆਂ ਭਰੀਆਂ ਨੇ। ਮੇਰੇ ਬਾਬਾ ਜੀ ਨੇ ਅੱਜ ਤੱਕ ਕਿਸੇ ਦੀ ਝੋਲੀ ਖਾਲੀ ਨਹੀਂ ਜਾਣ ਦਿੱਤੀ, ਸਭ ਦੀ ਮੁਰਾਦ ਪੂਰੀ ਕੀਤੀ ਆ। ਔਰ ਕੋਈ ਬੱਚੇ ਦੇ ਕਿਸੇ ਦੇ ਕੋਈ ਵੀ ਸੰਗਤ ਦੇ ਉੱਤੇ ਜੋ ਵੀ ਅੱਜ ਵੀ ਇਸ ਟਾਈਮ ਸੰਗਤ ਮੇਰੇ ਕੋਲ ਖੜੀ ਹੈ, ਕੋਈ ਸੰਗਤ ਦੱਸ ਦਵੇ ਕਿ ਬਾਬਾ ਜੀ ਇੰਨਾ ਪੈਸਾ ਲੈਂਦੇ ਨੇ ਫਿਰ ਕੰਮ ਕਰਦੇ ਨੇ।
ਹੂੰ
ਨਹੀਂ, ਉਸ ਮਾਲਕ ਦੇ ਦਰਬਾਰ ਦੇ ਵਿੱਚ ਜੋ ਬੱਚੇ ਆਪਣੀ ਸ਼ਰਧਾ ਦਾ ਮੱਥਾ ਟੇਕਣਗੇ ਉਹਦੇ ਵਿੱਚ ਮੁਰਾਦ ਪੂਰੀ ਆ।
ਬਾਬਾ ਜੀ, ਮੁਰਾਦ ਪੂਰੀ ਦੇ ਨਾਲ ਹੀ ਮੈਨੂੰ ਯਾਦ ਆਇਆ ਕਿ ਇੱਕ ਸੰਗਤ ਦੇ ਵਿੱਚ ਅੱਜ ਇੱਥੇ ਪਹੁੰਚੇ ਹੋਏ ਨੇ। ਅ, ਮੈਂ ਆਪ ਜੀ ਨੂੰ ਦਰਖਾਸਤ ਕਰਾਂਗਾ ਕਿ ਉਹਨਾਂ ਨੂੰ ਸਾਨੂੰ ਮਿਲਾਓ, ਅਸੀਂ ਉਹਨਾਂ ਤੋਂ ਪੁੱਛੀਏ ਵੀ ਕਿਹੜੀ ਜਗ੍ਹਾ ਤੋਂ ਪਹੁੰਚੇ ਨੇ। ਕੋਈ ਬਹੁਤ ਬਹੁਤ ਸਵਾਗਤ ਹੈ ਭੈਣ ਜੀ ਆਪ ਜੀ ਦਾ। ਔਰ ਅ, ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਨਾਮ ਜਾਣਨਾ ਚਾਹਾਂਗਾ, ਕਿੱਥੋਂ ਪਹੁੰਚੇ ਤੁਸੀਂ?
ਅਸੀਂ ਭੇਵੇ ਤੋਂ।
ਨਾਮ ਦੱਸੋ ਜੀ।
ਸ਼ਰਮਾਓ ਨਾ।
ਭੈਣ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਸੋ ਕਿੱਥੋਂ ਪਹੁੰਚੇ ਜੀ ਤੁਸੀਂ?
ਅਸੀਂ ਜਮਨਾ ਨਗਰ ਤੋਂ।
ਇੱਕ ਮਿੰਟ।
ਕਿੱਥੋਂ ਪਹੁੰਚੇ ਜੀ?
ਜਮਨਾ ਨਗਰ ਤੋਂ।
ਭੈਣ ਜੀ, ਮੈਂ ਨਾਮ ਜਾਣਨਾ ਚਾਹਾਂਗਾ ਆਪ ਜੀ ਦਾ।
ਰਾਜਕੁਮਾਰੀ।
ਰਾਜਕੁਮਾਰੀ। ਸੋ ਭੈਣਾ, ਤੁਸੀਂ ਇੱਥੇ ਪਹੁੰਚੇ ਔਰ ਬਾਬਾ ਜੀ ਦੇ ਦਰਬਾਰ ਤੋਂ ਜੋ ਮੰਗੀਆਂ ਮੁਰਾਦਾਂ ਪੂਰੀਆਂ ਹੋਈਆਂ, ਔਰ ਕਿੰਨੇ ਕੁ ਦੇਰ ਤੋਂ ਜਿਹੜਾ ਦਰਬਾਰ ਨਾਲ ਜੁੜੇ ਹੋ ਤੁਸੀਂ?
ਹਾਂਜੀ ਹਾਂਜੀ। ਅਸੀਂ ਤੇ ਸ਼ੁਰੂ ਤੋਂ ਜੀ, ਸਾਨੂੰ ਹੋ ਹੀ ਗਏ ਨੇ ਤੀਹ ਸਾਲ ਇੱਥੇ ਆਉਂਦੇ ਆ ਜੀ।
ਜੀ।
ਠੀਕ ਹੈ ਜੀ। ਹਾਂਜੀ, ਅਸੀਂ ਬਹੁਤ ਖੁਸ਼ ਹਾਂ, ਬਾਬਾ ਜੀ ਨੇ ਸਾਨੂੰ ਸਭ ਕੁਝ ਦਿੱਤਾ ਹੈਗਾ ਜੋ ਮੰਗਿਆ ਸਾਨੂੰ।
ਮੈਨੂੰ ਇੱਧਰ ਪਿੱਛੇ ਲੇਡੀਜ਼ ਕਹਿ ਰਹੇ ਸੀ ਵੀ ਇਹਨਾਂ ਦੇ ਬੱਚੇ ਵੀ ਬਾਹਰ ਗਏ ਹੋਏ ਨੇ, ਇਸੇ ਦਰਬਾਰ ਤੋਂ ਹੀ ਕਿਰਪਾ ਹੋਈ ਹੈ।
ਹਾਂਜੀ, ਬੱਚੇ ਬਾਹਰ। ਹਾਂਜੀ, ਬੱਚੇ ਬਾਹਰ।
ਤੋ ਕੀ ਕਹਿਣਾ ਚਾਹੋਗੇ, ਬਾਬਾ ਜੀ ਦਾ ਧੰਨਵਾਦ ਨਹੀਂ ਕਰਨਾ ਚਾਹੋਗੇ?
ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ ਹੈ।
ਅਸੀਂ ਕਹਿ ਕੇ ਧੰਨਵਾਦ ਕਰਵਾ ਰਹੇ ਹਾਂ, ਦੇਖ ਲਓ।
ਮੈਂ ਜੀ ਚੰਡੀਗੜ੍ਹ ਤੋਂ ਆਈ ਹਾਂ।
ਔਰ ਬਾਬਾ ਜੰਗੀਰ ਸਿੰਘ ਜੀ ਦੀ ਗੱਲ ਕਰੀਏ, ਬੜੀ ਕਿਰਪਾ ਹੈ, ਉਹਨਾਂ ਦੀ ਸੇਵਾ ਕਰਦੇ ਨੇ, ਉਹਨਾਂ ਦੇ ਦੱਸੇ ਮਾਰਗ ਤੇ ਤੁਸੀਂ ਹਨਾ ਆਏ ਹੋ, ਪਹੁੰਚੇ ਹੋ। ਔਰ ਕਿਹੜੀ ਮਨੋਕਾਮਨਾ ਜਿਹੜੀ ਤੁਹਾਡੀ ਪੂਰੀ ਹੋਈ ਹੈ?
ਸਾਡੀ ਤੇ ਮਨੋਕਾਮਨਾ ਹੁਣ ਸਾਰੀ ਪੂਰੀ ਹੋ ਗਈ ਹੈ। ਬੜੇ ਚਿਰ ਹੋ ਗਏ ਸਾਨੂੰ ਆਂਦੇ ਨੂੰ, ਤੇ ਜਦੋਂ ਦੀ ਮਿਹਰ ਹੋਈ ਏ ਤੇ ਮੇਰੇ ਬੱਚੇ ਦਾ ਵਿਆਹ ਨਹੀਂ ਸੀ ਬਣ ਰਿਹਾ ਤੇ ਮਕਾਨ ਨਹੀਂ ਸੀ ਬਣ ਰਹੇ।
ਜੀ। ਓਕੇ ਓਕੇ।
ਅੱਛੇ ਦਰਬਾਰ 'ਚ ਆ ਕੇ ਮੇਰੀ ਸਰਦਾ ਸਾਰੀ ਪੂਰੀ ਹੋਈ ਤੇ ਮੈਨੂੰ ਬਹੁਤ ਖੁਸ਼ੀ ਹੋਈ।
ਬੋਲ ਸੱਚੇ ਦਰਬਾਰ ਕੀ। ਕਿਉਂਕਿ ਜੋ ਵੀ ਆਖਰ ਇਹ ਗੱਲ ਪੁੱਛਦਾ ਹੈਗਾ, ਮੇਰੇ ਬਾਬਾ ਜੀ ਦੀ ਐਸੀ ਰਹਿਮਤ ਕਿਰਪਾ ਹੁੰਦੀ ਹੈ ਕਿ ਉਹਨਾਂ ਬੱਚਿਆਂ ਨੇ ਕੁਝ ਟਾਈਮ ਬਾਅਦ ਉਹ ਆਪਣੇ ਮਾਤਾ ਪਿਤਾ ਦੀ ਸੇਵਾ 'ਚ ਵੀ ਲੱਗ ਰਹੇ ਨੇ।
ਕੀ ਬਾਤ।
ਮਾਤਾ ਪਿਤਾ ਦੀ ਸੇਵਾ ਵੀ ਕਰ ਰਹੇ ਨੇ। ਔਰ ਕਈ ਬੱਚੇ ਬਿਲਕੁਲ ਇਸ ਗਿਆਨ ਨੂੰ ਨਹੀਂ ਪਾਉਂਦੇ, ਕਿਉਂਕਿ ਮਾਤਾ ਪਿਤਾ ਦਾ ਕੋਈ ਦਬਾਅ ਨਹੀਂ ਹੁੰਦਾ ਬੱਚਿਆਂ ਦੇ ਉੱਤੇ।
ਹੂੰ
ਅਗਰ ਬਚਪਨ ਤੋਂ ਆਪਣੇ ਬੱਚਿਆਂ ਦੇ ਉੱਤੇ ਦਬਾਅ ਪਾਣਗੇ ਤੇ ਕਦੀ ਉਹਨਾਂ ਦਾ ਬੱਚਾ ਉਹ ਗਲਤ ਰਸਤੇ ਨਹੀਂ ਜਾਏਗਾ। ਘਰ ਦੇ ਵਿੱਚ ਅਗਰ ਮਾਤਾ ਪਿਆਰ ਕਰਦੀ ਹੈ ਤਾਂ ਪਿਤਾ ਦਾ ਡਰ ਹੋਣਾ ਚਾਹੀਦਾ ਹੈਗਾ। ਅਗਰ ਪਿਤਾ ਪਿਆਰ ਕਰਦਾ ਹੈ ਤੇ ਫਿਰ ਮਾਤਾ ਦਾ ਡਰ ਹੋਣਾ ਚਾਹੀਦਾ ਹੈ। ਉਹਦਾ ਬੱਚਾ ਜਨਮ ਤੋਂ ਲੈ ਕੇ ਬੁਢਾਪੇ ਤੱਕ ਉਸ ਨੂੰ ਆਪਣੇ ਮਾਤਾ ਪਿਤਾ ਦਾ ਡਰ ਅਵੱਸ਼ ਹੋਊਗਾ।
ਜੀ। ਸੋ ਬਾਬਾ ਜੀ, ਜਾਂਦੇ ਜਾਂਦੇ ਅਹ, ਕਿਤੇ ਨਾ ਕਿਤੇ ਬਹੁਤ ਬਹੁਤ ਮੁਬਾਰਕਾਂ ਜੀ ਇਸ ਪ੍ਰੋਗਰਾਮ ਦੀਆਂ, ਸਾਲਾਨਾ ਅ, ਭੰਡਾਰੇ ਦੀਆਂ। ਔਰ ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਸਾਡੇ ਸਾਈਂ ਲੋਕ ਸਾਡੇ ਸਮਾਣੇ ਤੋਂ, ਔਰ ਜਿਹੜੇ ਸਾਨੂੰ ਤੁਹਾਡੇ ਆਪ ਜੀ ਦੇ ਦਰਸ਼ਨ ਵੀ ਕਰਾਉਂਦੇ ਆ। ਔਰ ਬਾਬਾ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਉਸਤਾਦ ਲੋਕ ਹੋ ਤੁਸੀਂ, ਹਨਾ, ਵਿਚਰਦੇ ਰਹਿੰਦੇ ਆ ਆਪਾਂ ਜ਼ਿੰਦਗੀ ਦੇ ਵਿੱਚ। ਸੋ ਅੱਜ ਇੱਥੇ ਪਹੁੰਚ ਕੇ ਕਿਦਾਂ ਦਾ ਮਹਿਸੂਸ ਕਰ ਰਹੇ ਹੋ?
ਸੋ ਦੇਖੋ ਜੀ, ਅਸੀਂ ਤੇ ਇੱਥੇ ਆ ਆਏ ਹਾਂ ਤੋਂ ਪਹਿਲਾਂ ਵੀ ਆਉਂਦੇ ਰਹੇ ਹਾਂ। ਬਹੁਤ ਸਾਨੂੰ ਚਾਰ ਪੰਜ ਸਾਲ ਹੋ ਗਏ ਇੱਥੇ ਆਉਂਦੇ ਹੋਏ ਨੂੰ ਤੇ ਬਹੁਤ ਵਧੀਆ ਆਨੰਦ ਮਿਲਦਾ ਜੀ ਇੱਥੇ ਆ ਕੇ।
ਹੂੰ ਹੂੰ
ਅਸੀਂ ਆਪਣਾ ਕੰਮ ਛੱਡ ਕੇ ਦੇਖੋ ਇੱਥੇ ਆਉਂਦੇ ਹਾਂ, ਕਿਉਂ ਆਉਂਦੇ ਹਾਂ?
ਹੂੰ
ਜੇ ਸਾਨੂੰ ਕੁਝ ਇੱਥੇ ਮਿਲਦਾ ਤਾਂ ਹੀ ਆਉਂਦੇ ਹਾਂ ਜੀ।
ਔਰ ਇਸ ਜਗ੍ਹਾ ਦੇ ਉੱਪਰ ਬਾਹਰੋਂ ਦੂਰੋਂ ਦੂਰੋਂ ਵੀ ਸੰਗਤਾਂ ਆਉਂਦੀਆਂ ਕਾਫੀ।
ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ ਜੀ। ਅੱਜ ਰਾਤ ਨੂੰ ਦੇਖਿਓ, ਬਹੁਤ ਮੇਲਾ ਭਰੂਗਾ ਜੀ। ਦੇਖੋ, ਸੰਗਤਾਂ ਬਹੁਤ ਬਹੁਤ ਦੂਰੋਂ ਆਉਂਦੀਆਂ ਨੇ, ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਔਰ ਨਿਸ਼ਾਨ ਜੀ, ਕਿੰਨੇ ਕੁ ਸਾਲਾਂ ਤੋਂ ਜੁੜੇ ਹੋਏ ਆ ਇਸ ਦਰਬਾਰ ਦੇ ਨਾਲ?
ਮੈਨੂੰ ਘੱਟੋ ਘੱਟ ਜੀ ਦਸ ਸਾਲ ਹੋ ਗਏ ਨੇ ਇੱਥੇ ਆਉਂਦੇ ਹੋਏ ਨੂੰ।
ਹੂੰ
ਮੈਂ ਹਰ ਸਾਲ ਇੱਥੇ ਆਉਂਦਾ ਜੀ, ਜਦੋਂ ਬਾਬਾ ਜੀ ਦਾ ਬੁਲਾਵਾ ਹੁੰਦਾ ਤੇ ਆ ਜਾਂਦੇ ਆ ਜੀ।
ਔਰ ਬਾਬਾ ਜੀ ਦੀ ਪੂਰੀ ਮਿਹਰ ਹੈ?
ਪੂਰੀ ਮੇਰਾ ਜੀ, ਪੂਰੀ ਐਨ।
ਠੀਕ ਹੈ। ਬਾਬਾ ਜੀ, ਅ, ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਗੁਰੂ ਲੋਕ ਜਿਹੜੇ ਅ, ਭੰਡਾਰਾ, ਸਾਲਾਨਾ ਭੰਡਾਰਾ ਆਪਾਂ ਪਹੁੰਚੇ ਹਾਂ ਇੱਥੇ, ਸੋ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਿਹੜੀਆਂ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ?
ਸੰਗਤ ਨੂੰ ਆਹੀ ਕਹਿਣਾ ਚਾਹੁੰਦਾ ਵੀ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹੂੰ
ਠੀਕ ਹੈ ਜੀ। ਤੇ ਇੱਕ ਵਿਸ਼ਵਾਸ ਨਾਲ ਬੇੜੇ ਪਾਰ ਹੈ, ਜਿਸ ਤੇ ਵਿਸ਼ਵਾਸ ਕਰੋ ਬੇੜਾ ਪਾਰ ਹੈ।
ਹੂੰ
ਹਰ ਇੱਕ ਦਰਬਾਰ ਦੇ ਵਿੱਚ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਸਾਡੇ ਗੁਰੂ ਜੀ ਜਗੀਰ ਬਾਬਾ ਜੀ ਭੇਵੇ ਦੇ।
ਇਹ ਹੁਣ ਆਪਾਂ ਕਿਸ ਜਗ੍ਹਾ ਤੇ ਖੜੇ ਹਾਂ ਜੀ, ਕਿਹੜੇ ਪਿੰਡ?
ਇਸ ਟਾਈਮ ਆਪਾਂ ਖੜੇ ਹਾਂ ਭੇਵੇ ਦੇ ਨੇੜੇ ਪਿੰਡ ਹੈ ਮੁਸਤਫਾ।
ਮੁਸਤਾਪੁਰ ਖੜੇ ਹਾਂ ਜੀ।
ਹਾਂਜੀ ਹਾਂ, ਜ਼ਿਲ੍ਹਾ ਕੁਰੂਕਸ਼ੇਤਰ।
ਠੀਕ ਹੈ। ਔਰ ਕਿੰਨੇ ਕੁ ਸਾਲਾਂ ਤੋਂ ਤੁਸੀਂ ਜਿਹੜਾ ਇਸ ਦਰਬਾਰ ਦੇ ਨਾਲ ਜੁੜੇ ਹੋ ਔਰ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ?
ਜੁੜਿਆ ਤਾਂ ਹੀ ਸਰ ਮੈਂ ਬਚਪਨ ਤੋਂ ਹੀ ਆਈ, ਪਰ ਪਤਾ ਨਹੀਂ ਸੀ ਮੈਂ ਇਸ ਲਾਈਨ 'ਚ ਆ ਜਾਊਂਗਾ, ਕਿਉਂਕਿ ਚੀਜ਼ ਆਟੋਮੈਟਿਕ ਆਈ ਹੋਈ ਹੈ।
ਹੂੰ ਹੂੰ ਔਰ ਬਾਬਾ ਜੀ ਦੀ ਮਿਹਰ ਹੈ ਪੂਰੀ?
ਪੂਰੀ ਜੈ ਜੈਕਾਰ ਹੈ।
ਆਏ ਹਾਂ ਤੇਰੇ ਦਵਾਰੇ, ਪਾਪੀ ਬੱਚਿਆਂ ਨੂੰ ਤਾਰੇ। ਆਏ ਹਾਂ ਤੇਰੇ ਦਵਾਰੇ, ਪਾਪੀ ਬੱਚਿਆਂ ਨੂੰ ਤਾਰੇ। ਮੇਰਾ ਵਾਲਿਆ, ਮੇਰਾ ਵਾਲਿਆ ਵੇ, ਲੱਗਦਾ ਦਾ ਲੋਰੀ ਦੇਨੀ ਆ ਵੀਰ ਨੂੰ, ਲੋਰੀ ਦੇਨੀ ਆ।